ਜੁਗ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੌ ਸੌ ਦੋ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਰਾਮਕਲੀ ਮਹੱਲਾ ਪਹਿਲਾ, ਅਸ਼ਟਪਦੀਆਂ, ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋਈ ਚੰਦ ਚੜ੍ਹੈ ਸੇ ਤਾਰੇ, ਸੋਈ ਦਿਨੀਅਰ ਤਪਤ ਰਹੈ। ਸੋਈ ਚੰਦ ਸੜੈ ਸੇ ਤਾਰੇ। ਕਹਿੰਦੇ ਰਾਤ ਨੂੰ ਚੰਦ ਚੜ੍ਹਦਾ, ਠੰਡ ਹੋ ਜਾਂਦੀ ਹੈ, ਦਿਨ ਨੂੰ ਸੂਰਜ ਚੜ੍ਹਦਾ, ਤਪਣ ਲੱਗ ਜਾਂਦਾ। ਸਾ ਧਰਤੀ ਸੋ ਪੌਣ ਝੁਲਾਰੇ। ਕਹਿੰਦੇ ਉਹ ਧਰਤੀ ਹੈ ਜਿਹਦਾ ਹਵਾ ਚੱਲਦੀ ਹੈ। ਜੁਗ ਜੀਆ ਖੇਲੇ ਥਾਬ ਕੈਸੇ। ਕਹਿੰਦੇ ਖੇਲਾਂ ਕਰਦੇ ਆ ਚੰਦ ਤੇ ਤਾਰ, ਦਿਨ ਤੇ ਰਾਤ ਇੱਕ ਦੂਸਰੇ ਨੂੰ ਲੱਭਦੇ ਆ, ਲੁਕਣ ਮੀਟੀਆਂ ਖੇਲਦੇ ਆ। ਦਿਨ ਚੜ੍ਹਦਾ ਰਾਤ ਚਲੇ ਜਾਂਦੀ, ਰਾਤ ਚੜ੍ਹਦੀ ਹੈ ਦਿਨ ਚਲਿਆ ਜਾਂਦਾ। ਜੀਵਨ ਤਲ ਬਿਨਵਾਰ। ਕਹਿੰਦੇ ਇਸ ਤਰ੍ਹਾਂ ਇਹ ਜੀਵਨ ਤਲਬ ਜਾਂਦਾ, ਵਾਰੀ ਆ ਜਾਂਦੀ ਹੈ, ਜੰਮਣ ਦੀ ਵਾਰੀ ਕਦੇ ਮਰਨ ਦੀ ਵਾਰੀ। ਜਿੱਕਣਾ ਦਿਨ ਰਾਤ ਦੀ ਵਾਰੀ ਹੈ ਨਾ, ਇੱਕਣਾ ਇੱਧਰ ਜੰਮਣ ਤੇ ਮਰਨ ਦੀ ਵਾਰੀ ਹੈ। ਜਿੱਕਣਾ ਦਿਨ ਤੇ ਰਾਤ ਇਕੱਠੇ ਨਹੀਂ ਹੁੰਦੇ, ਇੱਕਣਾ ਜੰਮਣ ਤੇ ਮਰਨ ਇਕੱਠਾ। ਮਰਦਾ ਜੰਮ ਪੈਂਦਾ, ਜੰਮਦਾ ਮਰ ਪੈਂਦਾ। ਹੋਵੇ ਪਰਵਾਣਾ। ਕਹਿੰਦੇ ਜੇ ਰੱਬ ਨੂੰ ਮਨਜ਼ੂਰ ਹੋ ਜਾਵੇ, ਕਰੇ ਧਿਆਣਾ, ਕਹਿੰਦੇ ਫੇਰ ਧਿਆਨ ਲੱਗ ਜਾਂਦਾ। ਕੱਲ ਲੱਖਣ ਵਿਚਾਰ। ਕਹਿੰਦੇ ਕੱਲ ਦੇ ਲੱਖਣ ਹੈ, ਫਿਰ ਉਹਦੀ ਵਿਚਾਰ ਕਰਦਾ ਜਦੋਂ ਧਿਆਨ ਲੱਗਦਾ। ਕਿਤੇ ਦੇਸ ਨਾ ਆਇਆ ਸੁਣੀਐ। ਕਹਿੰਦੇ ਇਹ ਨਹੀਂ ਕਦੇ ਸੁਣਿਆ ਕਿ ਰੱਬ ਕਿਹੜੇ ਦੇਸ਼ ਵਿੱਚ ਹੁਣ ਆਇਆ। ਸੁਣਿਆ ਕਿ ਰੱਬ ਹੈਗਾ, ਕਿੱਥੇ ਹੈਗਾ ਇਹ ਨਹੀਂ ਪਤਾ।
ਉੱਠ ਕੇ ਭੱਜਦੇ ਉਹਨੂੰ ਮਿਲਣ ਵਾਸਤੇ, ਲੇਕਿਨ ਪਹਿਲਾਂ ਆਏਂ ਤਾਂ ਪਤਾ ਕਰੀਏ ਕਿ ਕਿਹੜੇ ਦੇਸ਼ ਵਿੱਚ ਬੈਠਾ ਉਹ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਿਤੇ ਦੇਸ਼ ਨਾ ਆਇਆ ਸੁਣੀਐ। ਕਹਿੰਦੇ ਕਿਤੇ ਨਹੀਂ ਸੁਣਿਆ ਕਿ ਕਿਹੜੇ ਦੇਸ਼ ਵਿੱਚ ਰੱਬ ਬੈਠਾ ਹੈ। ਤੀਰਥ ਪਾਸ ਨਾ ਬੈਠਾ। ਕਹਿੰਦੇ ਕਿਹੜੇ ਤੀਰਥ ਵਿੱਚ ਬੈਠਾ ਰੱਬ, ਕਿਹੜੇ ਦੇਸ਼ ਵਿੱਚ ਬੈਠਾ ਹੈ, ਕਿਹੜੇ ਤੀਰਥ ਤੇ ਬੈਠਾ ਹੈ। ਦਾਤਾ ਦਾਨ ਕਰੇ ਤੈ ਨਹੀਂ ਮਹਿਲ ਅਸਾਰ ਬੈਠਾ। ਕਹਿੰਦੇ ਕਿੱਥੇ ਉਹਦਾ ਮਹਿਲ ਅਸਾਰ ਕੇ ਬੈਠਾ ਹੈ, ਉਹ ਜਿੱਥੇ ਬੈਠ ਕੇ ਦਾਨ ਕਰਦਾ ਹੈ। ਨਾ ਉਸ ਦੇਸ਼ ਦਾ ਪਤਾ ਹੈ, ਨਾ ਉਸ ਤੀਰਥ ਦਾ ਪਤਾ ਹੈ, ਨਾ ਉਸ ਮਹਿਲ ਦਾ ਪਤਾ ਹੈ ਕਿ ਰੱਬ ਕਿੱਥੇ ਬੈਠ ਕੇ ਦਾਨ ਕਰਦਾ ਹੈ। ਦਾਤਾ ਦਾਨ ਕਰੇ ਤਹਿ ਨਾਹੀ ਮਹਿਲ ਅਸਾਰ ਨਾ ਬੈਠਾ। ਜੇ ਕੋ ਸਤ ਕਰੈ, ਜੇ ਕੋ ਸਤ ਕਰੇ ਸੋ ਸੀਝੈ। ਐਸੇ ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੱਸ ਦਿੱਤਾ, ਆਪਾਂ ਨੂੰ ਤਾਂ ਪਤਾ ਲੱਗਿਆ ਨਹੀਂ ਕਿ ਕਿਹੜੇ ਦੇਸ਼ ਵਿੱਚ ਬੈਠਾ ਹੈ, ਕਿਹੜੇ ਤੀਰਥ ਤੇ ਬੈਠਾ ਹੈ, ਕਿਹੜੇ ਮਹਿਲ 'ਚ ਬੈਠਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਜੇ ਕੋ ਸਤ ਕਰੇ ਸੋ ਸੀਝੈ। ਕਹਿੰਦੇ ਜੇ ਕੋਈ ਸੱਤ ਕਮਾਵੇ ਫਿਰ ਉਹਨੂੰ ਸੋਝੀ ਆ ਜਾਂਦੀ ਹੈ ਕਿ ਰੱਬ ਕਿੱਥੇ ਬੈਠਾ ਹੈ, ਉਹਨੂੰ ਲੱਭ ਜਾਂਦਾ। ਕੀ ਦੱਸਣਾ ਚਾਹੁੰਦੇ ਆ ਸ੍ਰੀ ਗੁਰੂ ਨਾਨਕ ਦੇਵ ਜੀ ਕਿ ਭਾਈ ਉਹ ਸੱਤ ਦੇ ਨਾਲ ਲੱਭਦਾ ਹੈ। ਜਿਹਦੇ ਕੋਲ ਸੱਤ ਹੈ ਉਹਨੂੰ ਰੱਬ ਲੱਭ ਜਾਂਦਾ। ਜੇ ਸਾਨੂੰ ਰੱਬ ਲੱਭਿਆ ਨਹੀਂ ਨਾ ਅੱਜ ਤੱਕ, ਤਾਂ ਸਾਡੇ ਕੋਲ ਸੱਤ ਨਹੀਂ ਹੈਗਾ, ਅਸੀਂ ਸੱਤ ਤੋਂ ਖਾਲੀ ਹਾਂ। ਸਹੀ ਸੱਤ ਦਾ ਤਾਂ ਹੁਣ ਪਤਾ ਲੱਗ ਚੁੱਕਿਆ ਆਪਾਂ ਨੂੰ ਸੌ ਪਰਸੈਂਟ, ਇੱਕ ਪਰਸੈਂਟ ਨਹੀਂ। ਕਿਹੜਾ? ਪਰ ਤੇਰਿਆ ਰੂਪ ਨਾ ਪੇਖੇ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਇਹਦਾ ਬੜੀ ਦੂਰ ਦੀ ਮੰਜ਼ਿਲ ਹੈ। ਪਰਾਈ ਔਰਤ ਦਾ ਰੂਪ ਦੇਖਣਾ ਹੀ ਮਾੜਾ ਹੈ।
ਲੇਕਿਨ ਅਸੀਂ ਕਦੇ ਪਰਾਈ ਔਰਤ ਨੂੰ ਆਪਣੀ ਧੀ ਬਣ ਕੇ ਨਹੀਂ ਦੇਖਿਆ, ਆਪਣੀ ਮਾਂ ਬਣ ਕੇ ਨਹੀਂ ਦੇਖਿਆ, ਮਾੜੀ ਨਿਗਾਹ ਨਾਲ ਦੇਖਦੇ ਹਾਂ। ਇਸ ਤਰ੍ਹਾਂ ਹੀ ਕਦੇ ਪਰਾਏ ਮਰਦ ਨੂੰ ਆਪਣਾ ਪੁੱਤ ਬਣ ਪੁੱਤ ਕਰਕੇ ਨਹੀਂ ਦੇਖਿਆ, ਆਪਣਾ ਆਪਣਾ ਭਾਈ ਕਰਕੇ ਨਹੀਂ ਦੇਖਿਆ, ਆਪਣਾ ਬਾਪ ਕਰਕੇ ਨਹੀਂ ਦੇਖਿਆ। ਸੋ ਪਾਤਸ਼ਾਹ ਬਚਨ ਕਰਦੇ ਆ ਸ੍ਰੀ ਗੁਰੂ ਨਾਨਕ ਦੇਵ ਜੀ, ਜੇ ਕੋ ਸਤ ਕਰੇ ਸੋ ਸੀਝੈ। ਕਹਿੰਦੇ ਜੇ ਕੋਈ ਸੱਤ ਦੀ ਕਮਾਈ ਕਰੇ ਉਹਨੂੰ ਸੋਝੀ ਆ ਜਾਂਦੀ ਹੈ, ਉਹਨੂੰ ਰੱਬ ਦਿਖਣ ਲੱਗ ਜਾਂਦਾ। ਜੇ ਕੋ ਸਤ ਕਰੇ ਸੋ ਸੀਝੈ, ਤਪ ਕਰ ਤਪ ਨਾ ਹੋਈ। ਕਹਿੰਦੇ ਨਹੀਂ, ਇਹ ਤਪੱਸਿਆ ਪੂਰੀ ਨਹੀਂ ਹੁੰਦੀ ਜਦੋਂ ਤੱਕ ਸੱਤ ਦੀ ਕਮਾਈ ਨਹੀਂ ਕਰਦੇ। ਸਾਡੀ ਤਪੱਸਿਆ ਪੂਰੀ ਨਹੀਂ ਹੈ, ਸਾਡਾ ਪਾਠ ਕਰਿਆ ਕਿਸੇ ਲੇਖੇ ਵਿੱਚ ਨਹੀਂ ਲੱਗਿਆ। ਜੇ ਕੋ ਨੌ ਲਏ ਬਦਨਾਮੀ, ਕਹਿੰਦਾ ਜੇ ਕੋਈ ਨੌ ਲਵੇ ਉਹਦੀ ਬਦਨਾਮੀ ਹੋ ਜਾਵੇ। ਕਲ ਕੇ ਲੱਖਣ ਇਹੀ, ਕਹਿੰਦਾ ਨੌ ਲੈਂਦਾ ਹੈ, ਪਾਠ ਕਰਦਾ, ਇੱਧਰ ਬਦਨਾਮੀ ਹੁੰਦੀ ਹੈ। ਕਹਿੰਦੇ ਕਿ ਬਦਨਾਮੀ ਕਦੋਂ ਹੁੰਦੀ ਹੈ? ਜਦੋਂ ਪਰਾਈ ਔਰਤ ਪਰਾਏ ਮਰਦ ਕੋਲ ਜਾਂਦਾ, ਇਹ ਬਦਨਾਮੀ ਹੈ। ਜੇ ਕੋ ਨੌ ਲਏ, ਕਹਿੰਦਾ ਨੌ ਤਾਂ ਲੈਂਦਾ, ਪਾਠ ਤਾਂ ਕਰਦਾ, ਬਦਨਾਮੀ ਕਲ ਕੇ ਲੱਖਣ ਇਹੀ। ਕਹਿੰਦਾ ਕਲ ਯੁੱਗ ਦੇ ਲੱਖਣ ਆ ਇਹ, ਪਾਠ ਵੀ ਕਰਦਾ, ਪਰਾਈਆਂ ਔਰਤਾਂ ਨਾਲ ਵੀ ਫਿਰਦਾ, ਪਰਾਇਆ ਮਰਦਾਂ ਨਾਲ ਵੀ ਫਿਰਦੀ ਹੈ। ਕੋਈ ਫਾਇਦਾ ਨਹੀਂ ਜੇ ਸਿੱਖੋ ਪਾਠ ਕਰਨ ਦਾ ਤੁਹਾਡੇ ਦਾ। ਕੋਈ ਅਣਜਾਣ ਨਹੀਂ ਸੀ ਗੁਰੂ ਗੋਬਿੰਦ ਸਿੰਘ। ਭਾਈ ਜੋਗਾ ਸਿੰਘ ਦੀ ਸਾਰੀ ਰਾਤ ਰਾਖੀ ਕੀਤੀ ਹੈ। ਕੀ ਦੱਸਿਆ ਇਹਨੂੰ? ਇਹਨੂੰ ਕੁੰਡੀ ਨਰਕ ਦੱਸਿਆ। ਇਹ ਕੁੰਡੀ ਨਰਕ ਹੈ, ਲੇਕਿਨ ਇਹਦੇ ਵਿੱਚੋਂ ਕੋਈ ਕਰੋੜਾਂ ਵਿੱਚੋਂ ਬਚਦਾ। ਐਵੇਂ ਝੂਠੇ ਦਾਅਵੇ ਕਰਦੇ ਅੱਖਾਂ ਮੀਚ ਮੀਚ ਕੇ।
ਜਿਸ ਸਕਦਾਰੀ ਤਿਸੇ ਖੁਆਰੀ। ਕਹਿੰਦਾ ਜਿਹੜਾ ਸਕਦਾਰੀ ਕਰਦਾ ਨਾ, ਅਫਸਰੀ ਕਰਦਾ, ਲੀਡਰ ਬਣਦਾ, ਮੂਹਰੇ ਹੁੰਦਾ, ਉਹਨੇ ਹੀ ਖੁਆਰ ਹੋਣਾ। ਦੁਨੀਆ ਸਕਦਾਰੀ ਵਾਸਤੇ ਮਰੀ ਪਈ ਹੈ ਕਿ ਸਕਦਾਰੀ ਚਾਹੀਦੀ ਹੈ ਸਾਡੇ ਕੋਲ। ਇੱਧਰ ਬਾਬਾ ਨਾਨਕ ਹੋਰ ਦੱਸਦੇ ਆ, ਜਿਸ ਸਕਦਾਰੀ ਤਿਸੇ ਖੁਆਰੀ, ਚਾਕਰ ਕਹੇ ਡਰਨਾ। ਕਹਿੰਦਾ ਜਿਹੜਾ ਚਾਕਰ ਹੈ ਨਾ, ਉਹ ਨਹੀਂ ਡਰਦਾ। ਨੌਕਰ ਡਰਦਾ, ਚਾਕਰ ਨਹੀਂ ਡਰਦਾ। ਜਾਂ ਸਕਦਾਰੇ ਪਵੇ ਜੰਜੀਰੀ, ਜਿਹੜਾ ਸੰਗਦਾਰ ਹੈ ਨਾ, ਉਹਦੇ ਗਲ ਵਿੱਚ ਤਾਂ ਕਹਿੰਦੇ ਜੰਜੀਰੀ ਪੈਣੀ ਹੈ, ਜਮਾਂ ਦਾ ਫੰਦਾ ਪੈਣਾ। ਜਾਂ ਸਕਦਾਰੇ ਪਵੇ ਜੰਜੀਰੀ ਤਾਂ ਚਾਕਰ ਹੱਥੋਂ ਮਰਨਾ। ਕਹਿੰਦੇ ਉਹਨੂੰ ਚਾਕਰ ਨੇ ਮਾਰਨਾ ਹੈ, ਸਕਦਾਰ ਨੂੰ ਚਾਕਰ ਨੇ ਮਾਰਨਾ। ਸਕਦਾਰ ਨੌਕਰ ਚਾਕਰ ਤਾਂ ਸੁਣਿਆ ਨਾ, ਨੌਕਰ ਚਾਕਰ ਪੈਸੇ ਲੈਂਦਾ, ਚਾਕਰ ਫ੍ਰੀ ਸੇਵਾ ਕਰਦਾ, ਇਹ ਫਰਕ ਹੈ। ਜਾਂ ਸਕਦਾਰੇ ਪਵੇ ਜੰਜੀਰੀ ਤਾਂ ਚਾਕਰ ਹੱਥੋਂ ਮਰਨਾ, ਆਖ ਗੁਣਾ ਕਲ ਆਈਐ। ਕਹਿੰਦੇ ਇਹ ਗੱਲ ਆਖੀ ਹੈ ਬਾਬੇ ਨਾਨਕ ਨੇ, ਕਲਯੁਗ ਦਾ ਕਹਿੰਦੇ ਫਰਮਾਨ ਹੈ ਕਿ ਜਿਹੜਾ ਸਕਦਾਰ ਉਹ ਚਾਕਰ ਦੇ ਹੱਥ ਤੋਂ ਮਰਦਾ ਹੈ। ਤੈ ਯੁਗ ਕੇਰਾ ਰਿਹਾ ਤਮਾਪਸ। ਕਹਿੰਦਾ ਕਿਹੜਾ ਯੁੱਗ ਹੈ ਜੇ ਤਪੱਸਿਆ, ਜੇ ਗੁਣ ਦੇ ਤਾਂ ਪਾਈਐ। ਕਹਿੰਦਾ ਜੇ ਉਹ ਗੁਣ ਦੇ ਦੇਵੇ ਫਿਰ ਅਸੀਂ ਪਾ ਲੈਂਦੇ ਹਾਂ। ਕਲ ਕਲਵਾਲੀ ਸਰਾ ਨਬੇੜੀ। ਕਹਿੰਦੇ ਕਲਯੁੱਗ ਦੇ ਵਿੱਚ ਸਰਾ ਇਹ ਨਿਬੇੜ ਦਿੱਤੀ ਹੈ। ਕਲ ਕਲਵਾਲੀ ਸਲਾ ਨਿਬੇੜੀ, ਕਾਜੀ ਕ੍ਰਿਸ਼ਨਾ ਹੁਆ। ਕਹਿੰਦੇ ਜਿਹੜਾ ਕਾਜੀ ਹੈ ਉਹ ਕ੍ਰਿਸ਼ਨ ਬਣ ਕੇ ਬਹਿ ਗਿਆ, ਉਹ ਭਗਵਾਨ ਦਾ ਰੂਪ ਬਣ ਕੇ ਬਹਿ ਗਿਆ। ਕਲ ਕਲਵਾਲੀ ਸਰਾ, ਸਰਾ ਨਾ ਪੰਚਾਇਤ ਨੂੰ ਕਹਿੰਦੇ ਆ ਕਿ ਇਹ ਗੱਲ ਸਰਾ ਵਿੱਚ ਨਿਬੜ ਗਈ, ਰੱਬ ਦੇ ਦਰਬਾਰ ਵਿੱਚ ਇਹ ਗੱਲ ਨਿਬੜੀ ਹੈ ਕਲਯੁੱਗ ਦੇ ਵਿੱਚ। ਕਾਜੀ ਕ੍ਰਿਸ਼ਨਾ ਹੁਆ, ਕਹਿੰਦਾ ਜਿਹੜਾ ਕਾਜੀ ਹੈ ਉਹ ਕ੍ਰਿਸ਼ਨ ਬਣ ਗਿਆ, ਆਪਣੇ ਆਪ ਨੂੰ ਰੱਬ ਕਹਾਉਂਦਾ। ਬਾਣੀ ਬਰਮਾ ਵੇਦ ਅਥਰਬਣ, ਕਰਨੀ ਕਿਰਤ ਅਲੇਹਾ। ਕਹਿੰਦੇ ਬਾਣੀ ਬਰਮਾ ਤੇ ਵੇਦ ਉਚਾਰਨ ਕੀਤੇ ਆ ਬਰਮਾ ਜੀ ਨੇ, ਪਤ ਬਿਨ ਪੂਜਾ, ਕਹਿੰਦੇ ਭਾਈ ਬਣ ਤਾਂ ਗਿਆ ਤੂੰ, ਤੂੰ ਭਗਵਾਨ ਕਹਾਉਣ ਲੱਗ ਗਿਆ, ਆਪਣੇ ਆਪ ਨੂੰ ਰੱਬ ਕਹਾਉਣ ਲੱਗ ਗਿਆ। ਇਹ ਗੱਲ ਆਪਣੇ ਪਰ ਵੀ ਲਾਗੂ ਹੁੰਦੀ ਹੈ। ਕਾਜੀ ਇੱਕਣਾ ਕ੍ਰਿਸ਼ਨ ਬਣ ਗਿਆ, ਆਪਣਾ ਵੀ ਇੱਧਰ ਜਿਹੜਾ ਕੋਈ ਪਾਠ ਕਰਨ ਲੱਗ ਜਾਂਦਾ ਉਹ ਰੱਬ ਬਣ ਜਾਂਦਾ, ਉਹ ਰੱਬ ਕਹਾਉਂਦਾ ਆਪਣੇ ਆਪ ਨੂੰ। ਪਤ ਬਿਨ ਪੂਜਾ, ਕਹਿੰਦੇ ਇੱਜ਼ਤ ਤੋਂ ਬਿਨਾਂ ਪੂਜਾ। ਸਤ ਬਿਨ ਸੰਜਮ, ਕਹਿੰਦੇ ਸੰਜਮ ਕਰਨਾ, ਕਿਸੇ ਚੀਜ਼ ਦਾ ਪਰਹੇਜ਼ ਕਰਨਾ। ਕਹਿੰਦੇ ਪਰਹੇਜ਼ ਦਾ ਕਰਨਾ ਤਾਂ ਸੱਤ ਦਾ ਕਰਨਾ। ਜੇ ਤੂੰ ਸੱਤ ਦਾ ਪਰਹੇਜ਼ ਨਹੀਂ ਕਰ, ਸੰਜਮ ਨਹੀਂ ਕਰਦਾ, ਹੋਰ ਬੜੇ ਪਰਹੇਜ਼ ਕਰਦਾ। ਮੈਂ ਜੂਠਾ ਨਹੀਂ ਖਾਂਦਾ, ਮੈਂ ਇਹ ਨਹੀਂ ਕਰਦਾ, ਬੜੀਆਂ ਚੀਜ਼ਾਂ ਛੱਡਦਾ, ਮੈਂ ਲਸਣ ਨਹੀਂ ਖਾਂਦਾ, ਮੈਂ ਬੜਾ ਕੁਛ ਛੱਡਦਾ। ਇਹ ਕਹਿੰਦੇ ਭਾਈ ਪੂਜਾ ਸੰਜਮ ਤਾਂ ਸੱਤ ਤੋਂ ਬਿਨਾਂ ਨਹੀਂ। ਜਦੋਂ ਤੱਕ ਤੇਰੇ ਕੋਲ ਸੱਤ ਨਹੀਂ ਹੈਗਾ, ਤੇਰੇ ਪੱਲੇ ਕੱਖ ਵੀ ਨਹੀਂ ਹੈਗਾ। ਸੱਤ ਬਿਨ ਸੰਜਮ, ਜਤ ਬਿਨ ਕਾਹੇ ਜਨੇਊ। ਕਹਿੰਦੇ ਜਤ ਤੋਂ ਬਿਨਾਂ ਜਨੇਊ, ਜਿਹੜਾ ਜਨੇਊ ਪਾਉਂਦੇ ਆ ਨਾ, ਕਹਿੰਦੇ ਜਤ ਤੋਂ ਬਿਨਾਂ ਨਹੀਂ, ਸੱਤ ਤੋਂ ਬਿਨਾਂ ਕਹਿੰਦੇ ਪੂਜਾ ਨਹੀਂ, ਸੰਜਮ ਨਹੀਂ। ਨਹਾਵੋ ਧੋਵੋ ਤਿਲਕ ਚੜਾਵੋ, ਕਹਿੰਦਾ ਬਹੁਤ ਨਹਾਉਂਦਾ ਹੈ, ਧੋਂਦਾ ਹੈ, ਤਿਲਕ ਚੜਾ ਲੈਂਦਾ। ਨਹਾਵੋ ਧੋਵੋ ਤਿਲਕ ਚੜਾਵੋ, ਸੱਚ ਬਿਨ ਸੋਚ ਨਾ ਹੋਈ। ਕਹਿੰਦੇ ਸੱਚ ਨਹੀਂ ਤੇਰੇ ਕੋਲ, ਨਹਾਉਂਦਾ ਧੋਂਦਾ ਸੱਚ ਨਹੀਂ ਹੈਗਾ, ਸੱਚ ਬਿਨ ਸੋਚ ਨਾ ਹੋਈ। ਕਹਿੰਦੇ ਇਸ ਕਰਕੇ ਤੂੰ, ਤੇਰੀ ਸੋਚ ਉਧਰ ਲਿਵ ਲੱਗਦੀ ਨਹੀਂ ਸੱਚ ਤੋਂ ਬਿਨਾਂ। ਕੱਲ ਪਰਮਾਨ ਕਤੇਬ ਕੁਰਾਨ, ਕਹਿੰਦੇ ਕੱਲ ਤੂੰ ਇਹ ਕਤੇਬਾਂ ਪੜ੍ਹਦਾ, ਕੁਰਾਨਾਂ ਪੜ੍ਹਦਾ, ਪੋਥੀ ਪੰਡਤ ਰਹੇ ਪੁਰਾਣ। ਕਹਿੰਦੇ ਪੰਡਤ ਪੋਥੀਆਂ ਪੜ੍ਹਦਾ, ਪੁਰਾਣ ਪੜ੍ਹਦਾ। ਪੋਥੀ ਪੰਡਤ ਰਹੇ ਪੁਰਾਣ, ਨਾਨਕ ਨੌ ਭਿਆ ਰਹਿਮਾਨ। ਕਹਿੰਦੇ ਜਦੋਂ ਨੌ ਦੀ ਪ੍ਰਾਪਤੀ ਹੋਈ ਹੈ, ਨਾਮ ਦੀ ਪ੍ਰਾਪਤੀ ਹੋਈ ਹੈ, ਕਰ ਕਰਤਾ ਤੂੰ ਏਕੋ ਜਾਣ। ਕਹਿੰਦੇ ਫਿਰ ਉਹ ਕਰਨੇ ਵਾਲੇ ਨੂੰ, ਕਰਤੇ ਨੂੰ, ਇੱਕ ਨੂੰ ਜਾਣ ਲਿਆ। ਕਦੋਂ? ਜਦੋਂ ਨਾਮ ਦੀ ਪ੍ਰਾਪਤੀ ਹੋਈ ਹੈ, ਜਦੋਂ ਸ਼ਬਦ ਦੀ ਪ੍ਰਾਪਤੀ ਹੋਈ ਹੈ। ਸ਼ਬਦ ਦੀ ਪ੍ਰਾਪਤੀ ਤਾਂ ਬਾਅਦ ਵਿੱਚ ਹੁੰਦੀ ਹੈ, ਪਹਿਲਾਂ ਸੱਤ ਦੀ ਪ੍ਰਾਪਤੀ ਹੁੰਦੀ ਹੈ। ਐਵੇਂ ਝੂਠੀ ਆਸ ਨਾ ਲਾ ਕੇ ਬੈਠੀਏ, ਪਹਿਲਾਂ ਸੱਤ ਦੀ ਮੰਜ਼ਿਲ ਤੇ ਆਈਏ।
ਕਲ ਪ੍ਰਮਾਣ ਕਤੇਬ ਪੁਰਾਣ, ਨਾਨਕ ਨਉ ਭਇਆ ਰਹਿਮਾਨ। ਕਰ ਕਰਤਾ ਤੂੰ ਏਕੋ ਜਾਣ। ਕਹਿੰਦੇ ਕਰਨੇ ਵਾਲਾ ਇੱਕੋ ਹੈ, ਤੂੰ ਉਹਨੂੰ ਜਾਣ ਲਿਆ। ਨਾਨਕ ਨਾਮ ਮਿਲੇ ਵਡਿਆਈ। ਆਖਰ ਜਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣਾ ਫੈਸਲਾ ਸੁਣਾ ਦਿੱਤਾ, ਨਾਨਕ ਨਾਮ ਮਿਲੇ ਵਡਿਆਈ। ਕਹਿੰਦੇ ਭਾਈ ਨਾਮ ਦੇ ਨਾਲ ਵਡਿਆਈ ਮਿਲਦੀ ਹੈ, ਨਾਮ ਵਡਿਆਈ ਦਿੰਦਾ ਹੈ, ਬਾਣੀ ਵਡਿਆਈ ਦਿੰਦੀ ਹੈ, ਸ਼ਬਦ ਵਡਿਆਈ ਦਿੰਦਾ। ਨਾਨਕ ਨਾਮ ਮਿਲੇ ਵਡਿਆਈ, ਇਹਦੋਂ ਉੱਪਰ ਕਰਮ ਨਹੀਂ। ਕਹਿੰਦੇ ਇਸ ਤੋਂ ਉੱਪਰ ਹੋਰ ਕੋਈ ਕਰਮ ਨਹੀਂ ਹੈ ਸੰਸਾਰ ਦੇ ਵਿੱਚ। ਕਿਹੜਾ? ਨਾਮ ਤੋਂ ਬਿਨਾਂ ਹੋਰ ਕਰਮ ਸਾਰੇ ਝੂਠੇ ਆ। ਨਾਮ ਵਾਲਾ ਕਰਮ ਸਭ ਤੋਂ ਵੱਡਾ ਹੈ। ਨਾਨਕ ਨਾਮ ਮਿਲੇ ਵਡਿਆਈ, ਇਹਦੋਂ ਉੱਪਰ ਕਰਮ ਨਹੀਂ। ਜੇ ਕਰ ਹੁੰਦੇ ਮੰਗਣ ਜਾਈਐ। ਕਹਿੰਦੇ ਜੇ ਘਰ ਦੇ ਵਿੱਚ ਚੀਜ਼ ਆ, ਬਾਹਰ ਮੰਗਣ ਜਾਈਏ, ਫਿਰ ਅਲਾਮਾ ਮਿਲੇ ਤਹੀ। ਕਹਿੰਦੇ ਫਿਰ ਅਲਾਮਾ ਮਿਲਦਾ। ਘਰ 'ਚ ਚੀਜ਼ ਹੈ, ਬਾਹਰ ਤੋਂ ਮੰਗਣ ਜਾਈਏ, ਅਲਾਮਾ ਮਿਲਦਾ। ਸਤਸੰਗੀ ਗੱਲ ਹਾਲੇ ਖੁੱਲੀ ਨਹੀਂ, ਹਾਲੇ ਸਮਝ ਪਈ ਨਹੀਂ ਆਪਣੇ। ਕਹਿੰਦੇ ਘਰ ਦੇ ਵਿੱਚ ਚੀਜ਼ ਆ, ਬਾਹਰ ਮੰਗਣ ਜਾਈਏ, ਅਲਾਮਾ ਮਿਲਦਾ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਤੇਰੇ ਘਰ ਦੇ ਵਿੱਚ ਰੱਬ ਹੈ, ਤੂੰ ਬਾਹਰ ਲੱਭਣ ਜਾਂਦਾ, ਬਾਹਰ ਮੰਗਣ ਜਾਂਦਾ। ਰੱਬ ਤੇਰੇ ਘਰ ਦੇ ਵਿੱਚ ਵਸਦਾ, ਤੇਰੀ ਦੇਹ 'ਚ ਵਸਦਾ, ਤੇਰੀ ਆਤਮਾ ਦੀ ਵਸਦਾ। ਆਤਮਾ ਦੇ ਵਿੱਚ ਰੱਬ ਦਾ ਵਸ ਹੈ, ਇਹ ਮਨ ਦੇ ਵਿੱਚ ਰੱਬ ਦਾ ਵਸ ਹੈ। ਲੇਕਿਨ ਅਸੀਂ ਬਾਹਰ ਲੱਭਣ ਜਾਂਦੇ। ਪਹਿਲਾਂ ਨਿਰਣਾ ਕੀਤਾ ਸੀ ਨਾ ਕਿ ਕਿਹੜੇ ਦੇਸ਼ 'ਚ ਬੈਠਾ, ਕਿਤੇ ਦੇਸ਼ ਨਾ ਆਇਆ ਸੁਣੀਏ, ਤੀਰਥ ਪਾਸ ਨਾ ਬੈਠਾ। ਦਾਤਾ ਦਾਨ ਕਰੇ ਨਹੀਂ, ਮਹਿਲ ਅਸਾਰ ਨਾ ਬੈਠਾ। ਕਿਹੜਾ ਘਰ ਹੈ ਜਿੱਥੇ ਰੱਬ ਦਾ ਵਸ ਹੈ? ਕਹਿੰਦੇ ਘਰ ਦੇ ਵਿੱਚ ਵਸਦਾ। ਅਸੀਂ ਲੱਭਣ ਉਹਨੂੰ ਬਾਹਰ ਜਾਂਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਸਾਡੇ ਵਾਸਤੇ ਅਲੰਬਾ ਇਹ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਰੱਬ ਨੇ ਭਾਈ ਅਲੰਬਾ ਦਿੱਤਾ ਤੁਹਾਨੂੰ, ਇਹ ਸੰਸਾਰ ਨੂੰ ਰੱਬ ਨੇ ਅਲੰਬਾ ਦਿੱਤਾ ਕਿ ਘਰ ਦੇ ਵਿੱਚ ਇਹਨਾਂ ਦੇ ਪਰਮਾਤਮਾ ਵਸਦਾ ਹੈ, ਬਾਹਰ ਲੱਭਦੇ ਫਿਰਦੇ ਆ। ਇਹ ਅਲੰਬਾ ਹੈ ਸਾਡੇ ਸਿਰ ਤੇ। ਆਓ ਆਪਾਂ ਇਸ ਅਲੰਬੇ ਨੂੰ ਖਤਮ ਕਰੀਏ, ਆਪਣੇ ਘਰ ਦੇ ਵਿੱਚ ਹੀ ਪਰਮਾਤਮਾ ਨੂੰ ਪਾਈਏ। ਲੇਕਿਨ ਪਾਉਣ ਵਾਸਤੇ ਦੇ ਦਿੱਤਾ ਕਿ ਨਾਮ ਤੋਂ ਵੱਡੀ ਹੋਰ ਕੋਈ ਵਡਿਆਈ ਨਹੀਂ ਹੈ, ਸੱਤ ਤੋਂ ਵੱਡੀ ਕੋਈ ਪ੍ਰਾਪਤੀ ਨਹੀਂ ਹੈ ਸੰਸਾਰ ਦੇ ਵਿੱਚ।
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੰਮ੍ਰਿਤ ਵੇਲੇ ਇਹ ਸੱਤ ਦੀ ਵਡਿਆਈ, ਨਾਮ ਦੀ ਵਡਿਆਈ ਆਪਣੇ ਸਿੱਖਾਂ ਦੇ ਪੱਲੇ ਦੇ ਵਿੱਚ ਪਾ ਦਿੰਦੇ। ਸਾਂਭਣਾ ਨਾ ਸਾਂਭਣਾ ਅੱਗੇ ਸਾਡੀ ਜ਼ਿੰਮੇਵਾਰੀ ਹੈ, ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਸਾਡੀਆਂ ਝੋਲੀਆਂ ਭਰ ਕੇ ਭੇਜਦੇ ਆ। ਉਹ ਆਪਾਂ ਇਸ ਝੋਲੀ ਨੂੰ ਗੱਠ ਦੇ ਕੇ ਰੱਖੀਏ, ਇਹਨੂੰ ਕਿਰਨ ਨਾ ਦਈਏ, ਇਹਨੂੰ ਸੰਭਾਲ ਕੇ ਰੱਖੀਏ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।